ਬੱਕਰਾ ਮੰਡੀ ਤੇ
ਯਾਰ ਬੋਣੀ ਕਰਨੀ ਆ। ਹੈ
ਤੇ ਬਹੁਤ ਨਗ ਖਰੀਦਦਾ ਬਾਈ ਇਹ।
ਲਵਾ ਦੇ ਰੰਗ। ਕਿੰਨੇ ਲਵਾਉਣਾ ਫਿਰ?
ਕੀ ਮੰਗਿਆ ਬਾਈ ਨੇ?
ਕੀ ਲੱਗਾ? ਮੈਂ ਤਾਂ ਮੁਕਾਤਾ ਬਾਈ ਯਾਰ ਪੱਚੀ ਸੌ
ਠੀਕ ਆ ਤੂੰ ਬੋਲ ਬਈ।
ਹੈ। ਹੋਰ ਕਿੰਨਾ ਹੋਊਗਾ? ਚਾਰ ਕਿਲੋ। ਕਿੰਨੇ ਦਾ ਕਹਿੰਦਾ? ਹਾਂ ਨਾ, ਹਾਂ ਨਾ ਬੋਲੇਗਾ। ਕਿੰਨੇ ਦੀ? ਉਹ ਪਚਵੰਜਾ ਕਿੱਥੇ ਵਿੱਚ
ਨਾ ਅੱਜ ਵਿਕੇ ਨਾ, ਉਹ ਤਾਂ ਦੋ ਮਹੀਨੇ ਚਾਰੇਗਾ ਫੇਰ ਜਾ ਕੇ ਦਾ
ਖਮਸ ਵੇਚਦਾ, ਖਮਸ ਦਾ ਵੇਚਦਾ।
ਹੈਂ?
ਮੈਂ ਤਾਂ ਉਦੋਂ ਹੀ ਨਹੀਂ ਵਿਕਦਾ ਹੈ।
ਇੱਕੋ ਹੀ ਕਹਦੇ ਹਾਂ ਨਾ ਇੰਨੇ ਦੇ ਵਿੱਚ ਤਿੰਨ ਹਜ਼ਾਰ ਦਾ ਦੇਣਾ। ਲਿਆ ਫੜਾ, ਛੱਡ। ਉਹ ਦੇ ਪੈਸੇ ਬਾਈ ਲੱਗਣਾ। ਓਏ ਬੋਣੀ ਕਰਾਨੀ ਆ ਤੜਕੋ ਨਾ ਮਾਰੀ ਜਾਂਦਾ ਹੁਣ। ਕਿੰਨਾ ਵਜਨ ਬੱਬੂ ਯਾਰ ਮਾਰੀ ਜਾਂਦਾ ਲੈ। ਚੱਲ ਆ
ਅੱਜ ਉਹਨੂੰ ਕਿਹੜਾ ਚੱਲ
ਵਜਨ ਤਾਂ ਪੰਜ ਕਿਲੋ ਹੀ, ਉਹ ਵੀ ਸੁੱਖ ਵਾਲਿਆਂ ਨੂੰ ਉਹਨਾਂ ਨੇ ਵੇਚਣਾ ਜਿਹੜੇ ਲੈਂਦੇ ਆ।
ਆ ਜਾ ਆ ਜਾ
ਲਓ ਜੀ, ਸੂਰੇਵਾਲਾ ਬੱਕਰਾ ਮੰਡੀ ਤੇ ਕੋਟਕਪੂਰਾ ਵਾਲਾ ਬਾਈ ਤੁਰ ਪੈਰ ਤੇ ਸੌਦੇ ਕਰਦਾ ਦੋਸਤੋ।
ਬੋਲ ਬਾਈ।
ਉਹਦਾ ਉਹਦਾ ਵੀ ਮੁਕਾ ਲਾਂਗੇ, ਇਹਦਾ ਦੱਸ
ਇਹਦਾ ਦੱਸ ਕਿੰਨਾ? ਨਹੀਂ ਪੰਦਰਾਂ ਨੇ ਜਾਇਜ਼ ਕਰ। ਦੱਸ ਰਾਜੂ।
ਛੇ ਹਜ਼ਾਰ ਰੁਪਈਆ
ਉਹ ਥੋੜੀ ਰਾਈ ਰਾਜ ਲੈ ਮੈਂ।
ਜਿਹੜੀ ਗੱਲ ਆ, ਜਿੰਨਾ ਉਹਨੇ ਵਜਨ ਆ, ਵਜਨ ਦਾ ਮੁੱਲ ਉਹਨੇ ਪਵਾ ਲੈਣਾ, ਠੀਕ ਹੈ।
ਹਾਂ ਹਾਂ, ਬਹੁਤ ਬਹੁਤ ਆ ਬੱਕਰਾ ਦੋਸਤੋ, ਇਹਦਾ ਸੌਦਾ ਚੱਲੀ ਜਾਂਦਾ
ਜੇ ਤੂੰ ਵਜਨ ਤੋਂ ਬਾਹਰ ਆਏਗਾ ਤਾਂ ਇੱਥੇ ਖੜਾ ਰਹਿਣਾ।
ਸਾਈ ਕੱਢ।
ਵੱਡੇ ਬੱਕਰੇ ਦਾ।
ਉਹ ਤਾਂ ਮੈਂ ਤਾਂ ਤੈਨੂੰ ਆਨੇ ਮੈਨੂੰ ਇੰਨੇ ਦਾ ਦੇ ਦੇ।
ਕਿੰਨੇ ਦਾ ਕਹਿੰਦਾ ਬਾਬਾ? ਇੱਕੋ ਹੀ ਕਹਦੇ ਹਾਂ ਨਾ।
ਪਤਾ ਨਹੀਂ ਸ਼ੀਸ਼ ਲਾਇਆ।
ਉਹ ਨਹੀਂ ਲਾਈ ਯਾਰ, ਕੌਣ ਲਾਈ ਜਾਂਦਾ? ਤੂੰ ਤੂੰ ਮੇਰੇ ਬਰਾਬਰ ਤੱਕ ਲਾ ਆ ਫੜ।
ਸਮਾਂ ਵੇਖਦਾ ਸਮਾਂ ਬਾਬਾ, ਮੰਦਾ ਬਹੁਤ ਹੈ।
ਜੱਗੀ ਕੀ ਮੰਗਿਆ ਸੀ ਬੱਕਰੇ ਦਾ?
ਇਹ ਕਹਿੰਦਾ ਬਾਈ ਆ ਨੌ ਲੱਗਿਆ ਕਹਿੰਦਾ, ਤੇ ਮੈਂ ਇਹਨੂੰ ਕਿਹਾ ਜਾਇਜ਼ ਕਰ ਲਾ।
ਅੱਛਾ, ਕੀ ਲਾਇਆ?
ਆਪਾਂ ਸਾਢੇ ਸੱਤ ਦਾ ਕਹਿੰਦਾ, ਗਲਤ ਨਹੀਂ ਕਿਹਾ ਹਨਾ ਵੀ।
ਠੀਕ ਆ।
ਲਓ ਜੀ, ਆਹ ਬੱਕਰਾ।
ਬਾਬਾ ਕਿਹੜਾ ਪਿੰਡ ਆ?
ਓਏ ਹਾਂ ਨਾ ਕਹਦੇ ਇੰਨੇ ਦਾ ਵੇਚਣਾ ਕਰ ਜਾ ਬਾਈ ਫਿਰ।
ਪਿੰਡ ਨਾ ਦਸੀ ਬਾਬਾ, ਘਰੇ ਪਹੁੰਚ ਜਾਣਗੇ।
ਹੈਂ ਚੱਲ ਖਾਈ ਬਾਈ ਤੇਰਾ ਸਵਾਲ ਆ ਯਾਰ, ਖੁਸ਼ ਹੋ ਕੇ ਪਝੱਤਰ ਤੋਂ ਕਰਾ ਪਰਾ ਲੈ। ਕਿੰਨੇ ਦਾ ਹੁੰਦਾ? ਆ ਲੈ ਯਾਰ, ਉਹਦੇ ਕੱਢੋ ਰੇਟ ਕੱਢ ਪੂਰੇ ਅੱਠ ਦਾ ਲਾ ਦਾਂਗੇ। ਉਹ ਖੜ ਹੋ ਗਿਆ ਯਾਰ। ਉਹ ਨੌ ਕਿਹੜਾ ਲਾ ਗਿਆ ਤੈਨੂੰ? ਬੰਨ ਗਿਆ ਉਹਦਾ ਲਾ ਕੇ ਯਾਰ।
ਚੱਲ ਠੀਕ ਆ, ਕੋਈ
ਮਾਰੀ ਜਾਂਦਾ
ਉਹ ਬੰਨ ਗਿਆ,
ਗੱਲ ਨੀ, ਕੋਈ ਗੱਲ
ਤੂੰ।
ਮੁੜ ਕੇ ਨਹੀਂ ਆਉਣਾ ਉਹ।
ਨੀ ਬਾਬਾ, ਕੋਈ ਗੱਲ ਨੀ।
ਉਹ ਸਪਰੇਅ ਫੇਰ ਮਾਰਾਂਗੇ ਦੱਸ ਦੇ।
ਉਹ ਨੌ ਵਾਲੇ ਨੂੰ ਦੇ ਦੀ, ਚੱਲ ਕੋਈ ਗੱਲ ਨੀ।
ਹੈਂ
ਇਹ ਤਾਂ ਮੈਂ ਇਹਦੀ ਗੱਲ ਨਹੀਂ ਮੋੜੀ ਗਈ, ਮੈਂ ਦੋ ਚਾਰ ਸੌ ਰੁਪਏ ਨਹੀਂ ਵੇਖਦਾ ਹੁੰਦਾਗਾ, ਠੀਕ ਹੈ ਨਾ।
ਹਾਂ ਲੈ ਪਾ ਲਾ ਗਿਣ ਲਾ ਬਾਬਾ ਪੈਸੇ ਸਹੀ ਆ, ਬਜ਼ੁਰਗ ਬੰਦਾ ਤੂੰ ਮੰਨ।
ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਬਿਨਾਂ ਸਪਰੇਅ ਤੋਂ ਚੱਲਦੇ।
ਪ੍ਰੈਕਟੀਕਲ ਵੀ ਟੁੱਟਿਆ ਇਹਦਾ, ਵੇਖ ਲਾ।
ਟੁੱਟਿਆਗਾ।
ਉਹਦਾ ਸੀਸੀ ਸਪਰੇਅ ਵਾਲੀ ਹੁਣੇ ਜੋੜ ਦੂਗਾ।
ਪਾਲਾ ਉਹ ਤੇਰਾ ਮਾਣ ਆ ਬਾਬਾ।
ਚਲ ਕੋਈ ਨਹੀਂ, ਮਾਨ ਤਾਂ ਕੀ।
ਚੱਲ ਖਾਈ ਰਾਜੂ।
ਉਹ ਨਹੀਂ, ਮੈਂ ਕਿਹਾ ਰੱਬ ਲਿਖਾਈ ਕਿਤੇ ਪੈਸਾ ਲੱਗੂਗਾ ਤੇ ਪੰਜ ਸੱਤ ਹਜ਼ਾਰ।
ਉਹਦਾ ਤੀਹ ਹਜ਼ਾਰ ਵਾਲਾ ਸੌਦਾ ਕਢਾ ਲਾ, ਉਹਦਾ ਤੀਹ ਹਜ਼ਾਰ ਹੋ ਜਾਊਗਾ। ਤੂੰ ਹੁਣ ਜਦ
ਚੱਲ ਐਂ ਕਰ, ਉਹਦੇ ਗੱਲ ਸੁਣ ਗੱਲ, ਪਚਾਸੀ ਦਾ ਤੂੰ ਕਰਾ ਲਿਖਾਈ ਜਾ, ਹੋ ਗਿਆ ਜਾ ਪਾਲਾ ਬੋਣੀ ਕਰਾ ਦੇ ਨਾੜੀਆਂ ਕਰਿਆ ਕਰ ਯਾਰ।
ਚੱਲ ਛੱਡ ਪਰੇ ਉਹ ਰਹਿਣ ਦੇ ਯਾਰ।
ਉਹ ਰੱਖ ਲੈ ਬਾਬਾ, ਪੈਸੇ ਬਹੁਤ ਆ।
ਗਲਤ ਲਾਇਆ ਭਾਵੇਂ ਪੈਸੇ ਯਾਰ।
ਚੱਲ ਕੋ
ਨਹੀਂ, ਹੁਣ ਤਾਂ ਸਹੀ ਜਾ ਜਾਗਾ।
ਕੀ ਮੰਗਦਾ ਯਾਰ?
ਇਹਦਾ ਬੋਲ ਹੈ
ਪਹਿਲਾਂ ਠੀਕ ਆ, ਹੁਣ ਸਹੀ ਆ।
ਚਾਰ ਹਜ਼ਾਰ ਰੁਪਈਆ ਲਾ ਜੱਗੀ ਯਾਰ।
ਲਓ ਜੀ ਆਹ।
ਬੋਲ, ਪਾ ਦੇ ਬਾਬਾ ਸਹੀ ਹੈ। ਇਹ ਨੌ ਤੇ ਸੌ ਪਾਈ
ਚੱਲ ਕੋਈ ਗੱਲ ਨਹੀਂ, ਪਾਈ ਰੱਖਣ ਦੇ ਯਾਰ।
ਆ ਉਰਲੇ ਦਾ ਮਕਾ ਫਿਰ ਜੱਗੀ ਓਏ।
ਲੈ ਜੂਗਾ, ਇੰਨਾ ਬੰਦਾ ਖੜਾ, ਝਟਕਾਈ ਵੀ ਲਈ ਆਊਗਾ, ਲੈ ਭੈਣ ਚ ਲਾਸ਼ ਬਣਾ ਕੇ ਦੇਖੀ ਜਾਊਗਾ ਕੀ ਬਣੂਗਾ।
ਔਰਲੇ ਦਾ ਦੱਸ ਹੈ ਜਾਇਜ਼ ਕਰ ਬਾਬਾ
ਚਾਰ ਹਜ਼ਾਰ ਰੁਪਈਆ।
ਪਿੱਛੇ ਨੂੰ ਹੋਈਏ ਮਾੜੇ ਜਿਹੇ।
ਜਾਇਜ਼ ਇਹਦਾ ਮੰਗਿਆ ਪੰਜ ਹਜ਼ਾਰ। ਕਿੰਨੇ ਦਿਨਾਂ ਛੰਡ ਕੇ ਜਾਇਜ਼
ਇੱਧਰ ਨੂੰ ਹੀ ਮਾੜਾ, ਇੱਧਰ ਦੱਸਿਆ ਨਾਸਰਾ ਨੂੰ।
ਲਵਾ ਦੇ ਯਾਰਾ, ਉਹ ਲਵਾ ਦੇ, ਉਹ ਪਛਤਾਏਗਾ ਵੇਲੇ ਨੂੰ।
ਉਹ ਮੰਦਾ ਬਹੁਤ ਹੈ, ਸੌਣ ਲੱਗਿਆ ਪਿਆ, ਬਹੁਤ ਬੁਰੇ ਹਾਲ ਹੈ। ਹੁਣ ਨਾ
ਉਹ ਫੜ ਪਾਲਾ, ਖੁਸ਼ ਹੋ ਕੇ ਮਾਰੀ ਜਾਂਦਾ, ਜਾਨ ਦੇ ਪਰੇ ਲੈ ਯਾਰ।
ਉਹ ਬੋਣੀ ਕਰਾ ਦਿਓ ਭਰਾਵਾ, ਜੇ ਕਰੋ ਬੱਕਰੇ ਨੂੰ ਹੱਥ ਮਾਰ ਲਿਆ ਮੈਂ ਤੇ ਮੈਂ ਚਾਰ ਹਜ਼ਾਰ ਲਾਏ ਤੇ ਮੈਂ ਤਾਂ ਚਾਰ ਹਜ਼ਾਰ ਦਾ ਤੂੰ ਮੇਰੀ ਝੋਲੀ ਪਾਤਾ, ਉਹ ਤਾਂ ਬਹੁਤ ਤਾਂ ਟੱਪੀ ਜਾਂਦਾ।
ਬੱਕਰਾ ਇਹ ਹੱਥ ਤਾਂ ਮਾਰ ਲਾ ਬਾਈ, ਹੱਥ ਤਾਂ ਮਾਰ ਲਾ। ਕਿੰਨਾ ਵਜਨ ਪਾਈ ਇਹਨੂੰ? ਵਜਨ ਕਿੰਨਾ ਪਾਈ ਇਹਨਾਂ? ਵਜਨ ਕਿੰਨਾ ਪਾਈ ਇਹਨਾਂ?
ਹੁਣ ਵਜਨ ਅੱਜ ਕੱਲ ਵਜਨ ਨਹੀਂ, ਜਦੋਂ ਵਜਨ
ਮੂੰਹ ਹੀ
ਕਿੰਨੇ ਦਾ ਕਹਦਾ ਕੋਈ
ਵਾਲੇ
ਬੰਦ ਕਰ ਦਿਓ ਸਾਰੇ।
ਛੰਡ ਕੇ ਕਹਿ ਦੇ,
ਦੱਸਦੇ ਨੇ।
ਹੋਰ ਸਿੰਘ ਵੇਖਦੇ ਅੱਜ ਕੱਲ?
ਘੇਰਾ ਪਾ ਲੈਂਦੇ, ਬੰਦ ਕਰ ਲੈਂਦੇ ਤੇ ਬੰਦ ਕਰ ਦਿਓ
ਹਾਂ ਨਾ ਕਹਿ ਦੇ।
ਅੱਜ ਕੱਲ ਸਿੰਘ ਵੇਖਦੇ ਆ?
ਸਾਰੇ ਜਣੇ। ਕੀ ਫਾਇਦਾ, ਬੰਦ ਹੀ ਪਈ ਹੈ।
ਓਏ ਕਿੰਨੇ ਦਾ ਹਾਂ ਨਾ ਬੋਲ। ਮਾਰ ਯਾਰ
ਲੈ ਲਾ ਬਾਬਾ, ਤੂੰ ਲੈ ਲਾ,
ਉਹ ਨਹੀਂ,
ਸਪਰੇ ਮਾਰੀ, ਸਪਰੇ ਮਾਰ।
ਮੈਂ ਨਹੀਂ ਲੈਂਦਾ ਗਾ।
ਕਿੰਨੇ ਦਾ?
ਉਹ ਨਹੀਂ ਦੇਣਾ,
ਖੜ ਜਾ ਯਾਰ, ਛੱਡ ਓਏ,
ਲੈ ਲਾ ਬਾਬਾ, ਤੂੰ ਲੈਣਾ ਉਹਨਾਂ ਨੂੰ
ਉਹ ਨਹੀਂ ਦੇਣਾ ਯਾਰ,
ਹੋ ਗਿਆ, ਛੱਡ ਦੇ, ਸਪਰੇ ਮਾਰ,
ਕੱਟ ਕਰਿਆ ਕਰ ਯਾਰ। ਕੀ ਗੱਲ, ਪੈਸੇ ਮੈਂ ਭੈਣ ਚੋ ਅੱਕਾਂ ਨਾਲੋਂ ਤੋੜ ਕੇ ਲਿਆਉਣਾ?
ਉਹ ਨਹੀਂ ਦੇਣਾ ਯਾਰ।
ਹਾਂ ਮਾਰ ਸਪਰੇ।
ਘਬਰਾਉਣ ਘਬਰਾਉਣ ਵਾਲੇ ਕੰਮ ਕਰ ਦਿੰਦੇ ਹੋ ਤੁਸੀਂ।
ਲੈ ਵੀ ਰਾਜੂ ਨੇ ਸਪਰੇਅ ਮਾਰਤੀ, ਸੌਦਾ ਹੋ ਗਿਆ।
ਲਓ ਵੀ ਸੌਦਾ ਹੋ ਗਿਆ।
ਇਹਦਾ ਵੇਖ
ਆ ਲਓ ਜੀ।
ਕਿੰਨੇ ਦਾ ਕਰਤਾ ਜੱਗੀ?
ਸੱਤ ਹਜ਼ਾਰ ਦਾ ਕਰਤਾ ਯਾਰ, ਹਟ ਪਿੱਛੇ ਹੋ
ਵਾਹ ਬਾਈ ਵਾਹ।
ਲੈ ਵੀ।
ਛੱਡ ਓਏ, ਓਏ ਲੱਗ।
ਨਹੀਂ ਨਹੀਂ ਮੈਂ।